ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸਵਿਧਾਨ ਦਿੱਤਾ ਹੈ ਉਹਨਾਂ ਦੀ ਮੂਰਤੀ ਦੇ ਨਾਲ ਕੋਈ ਇਦਾਂ ਕਰਦਾ ਤੇ ਬੜੀ ਦੁਖਦਾਈ ਘਟਨਾ ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੋਕੇ ਦੇ ਉੱਤੇ ਉਸ ਨੇ ਫੜ ਲਿਆ ਜਿਹਦਾ ਪ੍ਰਕਾਸ਼ ਨਾ ਸੀਗਾ ਉਹ ਤਨਖਾੜ ਦਾ ਰਹਿਣ ਵਾਲਾ ਸੀਗਾ ਉਹਦੇ ਵੀ ਚੰਗਾ ਹੋਇਆ ਕਿ ਮੋਕੇ ਤੇ ਫੜਿਆ ਗਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ ਜੇ ਕਿ ਦਿਨ ਦੇ ਦੇ ਸੋਦੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਦੋਂ ਆਪਾਂ ਵੱਧ ਪੈ ਜਣਾ ਸੀਗਾ ਸੋ ਅਸੀਂ ਮੈਂ ਸੀਪੀ ਦੇ ਨਾਲ ਵੀ ਪੁਲਿਸ ਪ੍ਰਸ਼ਦਨ ਦੇ ਨਾਲ ਵੀ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤ ਤਾਰਾ ਜਿਹੜੀ ਵੀ ਲੱਗਦੀ ਹੈ ਉਹ ਕਾਨੂੰਨ ਦੀ ਤਾਰਾ ਲਾਈ ਜਾਵੇ ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਰਾਵਾਂ ਕਰਦੇ ਆ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਹੇ ਵੀ ਹਾਲਤ ਵਿੱਚ ਨਾ ਆਉਂ ਦਿੱਤਾ ਜਾਵੇ ਉਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਦੇ ਨਾ ਕੋਏ ਸ਼ਰਧਾ ਜਿਹੜੀ ਕਦਾਈ ਆ ਆਪ ਕੀਤੀ ਆ ਜਾਂ ਕਿਸੇ ਨੇ ਕਦਾਈ ਆ ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਪੰਜਾਬ ਸਰਕਾਰ ਬਾਬਾ ਸਾਹਿਬ ਅੰਮੇਦਕਰ ਦੀ ਪਹਿਲੀ ਸਰਕਾਰ ਆ ਪੰਜਾਬ ਦੀ ਜਿਹਦਾ ਇਨਾ ਮਾਨ ਸਤਕਾਰ ਕਰਦੀ ਹੈ ਪਰ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ ਕਿਸੇ ਵੀ ਪੱਖੋਂ ਕੋਈ ਕਤਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਪਰ ਇਹਨਾਂ ਨੂੰ ਦੁੱਖ ਥੋੜਾ ਜਿਹਾ ਹੈ ਕਿ ਦੁਪਹਿਰੇ ਘਟਣਾ ਵਾਪਸ ਕੀ 2 ਵਜੇ ਸਾਹਮਣੇ ਵੀ ਸਾਰੇ ਉਸ ਸਮੇਂ ਇੱਥੇ ਰਸ਼ ਹੋਊਗਾ ਕਿਹਦਾ ਫੇਲੀਅਰ ਸਮਝੀ ਨਹੀਂ ਫੇਲੀਅਰ ਜਿਹੜਾ ਦੇਖੋ ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ ਕੋਈ ਪ੍ਰੋਗਰਾਮ ਕਰਨਾ ਹੈ ਕਿਸੇ ਦੇ ਸ਼ਾਮ ਨੂੰ ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੋਲੇ ਆਲੇ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕੰਡਿਆ ਕੀ ਨਹੀਂ ਕੰਡਿਆ ਉਹ ਬੰਦਾ ਇਹ ਵੇਖ ਕੇ ਹੀ ਬੜਾ ਘਟਰਾ ਕਰ ਗਿਆ ਬਸ ਅਸੀਂ ਨਿੰਦਾ ਕਰਦੇ ਇਸ ਘਟਰਾ ਦੀ ਔਰ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਬੰਮ ਪੈ ਰਹੇ ਨੇ ਤਾਂ ਉਸ ਤਰ੍ਹਾਂ ਬਾਬਾ ਸਾਹਿਬ ਅੰਬੇਦਕਰ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੁਣਿਆ ਗਿਆ ਔਰ ਸਰਕਾਰ ਦਾ ਫੇਲਿਅਰ ਹੈ ਪ੍ਰਤਾਪ ਬਾਜਵਾ ਜੀ ਵਿਹਲੇ ਆ ਹਮ ਉਹਨਾਂ ਨੂੰ ਕੋਈ ਕੰਮ ਨਹੀਂ ਹਮ ਬੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ ਚ ਕਈ ਵਾਰ ਜਿਹੜਾ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਹਨਾਂ ਦੀਆਂ ਫਿਰਕਾਪਸਤ ਨੀਤੀਆਂ ਨੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਕਹਾਣ ਕੀਤਾ ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਉਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਕੋਈ ਕਟੜਾ ਹੁੰਦੀ ਹੈ ਦੇਖੋ ਦੇਨ ਦਿਹਾੜੇ ਆ ਦੇਨ ਦਿਹਾੜੇ ਕੋ ਬੰਦਾ ਚਲ ਗਿਆ ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ ਦੱਸੋ ਜੀ ਉਹ ਕਹਿੰਦੇ ਫੇਲੀਅਰ ਹੈ ਜੀ ਅੱਜ ਕੀ ਫੇਲੀਅਰ ਦੱਸੋ ਕੀ ਫੇਲੀਅਰ ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ ਕੀ ਕਹਿੰਦੇ ਸਰਕਾਰ ਨੂੰ ਸਰ ਵੈਰੀ ਗੱਲ ਸੁਣੋ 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 ਉਹਨਾਂ ਨੇ ਕਹਿ ਦਿੱਤੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਹਿਲਾ ਬੰਦਾ ਸੀ ਮੈਨਿਸਟਰੀ ਦੇ ਸੁਭਰੇ ਲੈਣ ਡੇ ਮਿਲਣੀ ਨਹੀਂ ਕਿਤੇ ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਘਟਰਾ ਉੱਪਰ ਜਾਂਦੀ ਉੱਥੇ ਬਹੁੰ ਜਾਂਦੇ ਇਹ ਇਹਨਾਂ ਦੇ ਰਾਜਾਂ 'ਚ ਨਹੀਂ ਹੁੰਦਾ ਜਦਾਂ ਇਹ ਇਹ ਤੇ ਉਹ ਉਹਦਾ ਹੋਰ ਕੋ ਬੰਦਾ ਕੋਈ ਨਵਾਂ ਬੰਦਾ ਗੱਲ ਕਰੇ ਕਾਂਗਰਸ ਨੇ 50 ਸਾਲਾਂ ਜਿਹੜਾ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਗਿਆ ਹੰਤਾ ਤੇ ਖਰੋਜ ਹੁੰਦਾ ਜੀ ਆ ਫੇਲੀਅਰ ਦੀ ਆ ਫੇਲੀਅਰ ਕੋਈ ਫੇਲੀਅਰ ਨਹੀਂ ਬੰਦਾ ਮੌਕੇ ਤੇ ਫੜਿਆ ਗਿਆ ਜਿਹੜਾ ਵੀ ਬੰਦਾ ਗੜਬੜ ਕਰੂਗਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਇਦਾਂ ਦੀ ਗੱਲ ਕਰੂਗਾ ਉਹਨੂੰ ਸਖਤ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ ਅੱਛਾ ਜਿਹੜੀ ਚੀਜ਼ ਉਹਦੇ ਕੋਲ ਜਵਰਨ ਸੀ ਉਹ ਕਿੱਥੋਂ ਆਦੀ ਸੀ ਕਿੱਥੋਂ ਦੀ ਸੀ ਨਹੀਂ ਨਹੀਂ ਉਹ ਉਹ ਜੇ ਪੁਲਿਸ ਜਾਂਚ ਕਰੇ ਉਹ ਪੁਲਿਸ ਜਾਂਚ ਕਰਦੀ ਆ ਕ੍ਰਿਸ਼ਨ ਸਿੰਘ ਸਾਹਿਬ ਨਾਲ ਮੀਟਿੰਗ ਕੀਤੀ ਸੀ ਪੁਲਿਸ ਜਾਂਚ ਕਰਦੀ ਆ ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ ਵੈਸੇ ਇੱਕ ਪੱਖ ਜਿਹੜਾ ਪੁਲਿਸ ਦੇ ਆ ਰਹੇ ਨੇ ਸ਼ਾਮੀ ਦਿੱਤਾ ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖਲਾਸਾ ਕਰ ਗਏ ਚਾਹੁੰਦੇ ਆ ਕਿ ਬਰੀਕੀ ਨਾਲ ਜਾਂਚ ਹੋ ਜੇ ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ ਅੱਛੇ ਜਿਹੜੀ ਸੂਬੇ ਚੋਂ ਰਾਜਨੀਤੀ ਗਰਮਾ ਗਈ ਹੈ ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਫੇਲੀਅਰ ਮੰਨਦੇ ਉਹਦੇ ਤੇ ਕੀ ਕੋਈ ਫੇਲੀਅਰ ਨਹੀਂ ਜੀ ਕੋਈ ਫੇਲੀਅਰ ਨਹੀਂ ਸਰਕਾਰ ਬਿਲਕੁਲ ਦੇਖੋ ਇਹ ਰਾਤ ਕੀ ਟਮ ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਅਈ ਉਸੇ ਲਈ ਰਾਤ ਆ ਕੇ ਦੋ ਐਮਐਲਏ ਮੇਰੇ ਨਾਲ ਆਇਆ ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਹੈ ਜਿਹੜੀ ਵਿਰੋਧੀ ਧਿਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ ਇਹਨਾਂ ਕੋਈ ਕੰਮ ਨਹੀਂ ਆ ਸਭ ਦੇਖ ਦੀ ਗੱਲ ਇਹ ਵਿਹਲੇ ਤੋਂ ਦੇ ਫਿਰਦੇ ਆ ਕੋਈ ਇਹਨੂੰ ਪੁੱਛਦਾ ਨਹੀਂ ਗਿਛਦਾ ਨਹੀਂ ਸ ਨਾ ਨਾ ਦਾ ਕੋ ਪਿੰਡਾ ਜਿਹੜਾ ਨਾ ਕੋ ਲੈਣਾ ਨਾ ਕੋ ਦੇਣਾ ਕਿਤੇ ਕੋ ਗੱਲ ਨਹੀਂ ਬਸ ਇਹ ਲਫਦੇ ਦਿੰਦੇ ਕਿਤੇ ਮਾੜੀ ਹੀ ਕਰਦਾ ਹੋਗੀ ਚਲੋ ਜੀ ਚਲੋ ਚਲੋ ਜੀ ਸਰਕਾਰ ਨੇ ਆ ਕਰਦਾ ਸਰਕਾਰ ਆ ਜਾ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀੜਾਂ ਫਕੀਰਾਂ ਆਪਣੇ ਵੱਡੇ ਵੱਡੇ ਦਿਆਂ ਬਾਬਾ ਸਾਹਿਬ ਅੰਬੇਦਕਰ ਆਪਣੇ ਸ਼ਹੀਦਾਂ ਦਾ ਆਪਣੇ ਇਹ ਲੋਕ ਜਿੰਨਾ ਕਰਕੇ ਅਸੀਂ ਬਾਬਾ ਸਾਹਿਬ ਬੇਦਕਤ ਕਰਕੇ ਸਾਡੀ ਹੋਣ ਜਿਹੜੀ ਆ ਇਹਨਾਂ ਦਾ ਕੋਈ અપਮਾਨ ਕਿਸ ਨੂੰ ਕਰਦੀ ਇਜਾਜ਼ਤ ਨਹੀਂ ਦੇਵਾਂਗੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਸੀਂ ਜਿਹੜਾ ਖਾਨਿਆਂ ਤੇ ਉੱਤੇ ਕਹਿ ਰਹੇ ਨੇ ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਸਾਡੇ ਜਿੰਨੇ ਦੇਖੋ ਜਿਹੜੇ ਹੋਏ ਹੋਏ ਜਿਹੜੇ ਉਹਦੇ ਬੰਦੇ ਫੜੇ ਵੀ ਗਏ ਜੇਲ੍ਹਾਂ ਚ ਚਲ ਗਏ ਜਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਸ਼ੈਤਾਨੀ ਕੀਤੀ ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਅਗਵਾੜੇ ਆਪਣਾ ਹਰ ਤੱਕ ਪੰਜਾਬ ਚ ਕੌਣ ਕਰਵਰ ਕਰਦਾ ਦਿਆ ਜੇ ਹੰਦੀਆ ਵਿਦੇਸ਼ੀ ਤਾਕਤਾਂ ਕਰ ਰਹੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਦੇਖਣਾ ਚਾਹੁੰਦੇ ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਇਕ ਧਰਾਵਾ ਕੀਤੇ ਆ ਇਹ ਕਰਕੇ ਕਬਦੋਂ ਦੀ ਲੋੜ ਦੀ ਪੰਜਾਬ ਦੇ ਚੰਨਮਾਨ ਆ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਦ ਕਿਉਂ ਫਲਦੀ ਦੇ ਉੱਤੇ ਕੱਖ ਪਾਉਂਦੇ ਹੋ ਤੁਸੀਂ ਘਬਰਾਏ ਨੇ ਬਾਰਡਰ ਸਟੇਟ ਆ ਸਾਨੂੰ ਟੈਨਸ਼ਨ ਲੱਗਦੀ ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ ਇਹਨਾਂ ਨੂੰ ਤਾਂ ਟੈਨਸ਼ਨ ਹੀ ਐਡੇ-ਡੇ ਮੋٹے ਹੋਏ ਆਗੇ ਇਹ ਟੈਨਸ਼ਨ ਆ ਨਾ ਐਡੇ-ਡੇ ਵੱਡੇ ਢਿੱਡ ਕੱਢੇ ਇਹਨਾਂ ਨੇ ਟੈਂਸ਼ਨ ਆ ਪੜੇ ਪਹਿਲੇ ਮੋٹے ਹੋ ਗਏ ਇਹਨਾਂ ਨੂੰ ਕਹਿੰਦੇ ਟੈਂਸ਼ਨ ਦੇ ਉਹਨਾਂ ਨੂੰ ਦੱਸੋ ਜੀ ਇਹ ਇਹਨਾਂ ਨੂੰ ਟੈਂਸ਼ਨ ਦੇ ਟੈਂਸ਼ਨ ਦਿਆ ਵੀ ਕੀ ਤਨਾ ਕਹਿੰਦੇ ਬਾਰਡਰ ਬੈਲਟਾ ਪੰਜਾਬ ਦੀ ਇਹ ਗੱਲ ਨਹੀਂ ਗਈ ਜਦੋਂ ਸਰਕਾਰ ਆ ਨਹੀਂ ਗਈ ਇਹ ਲੋਕ ਸਤਾ ਜ ਰਹੇ ਗਿੱਜੇ ਹੀ ਉਹਨੇ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਫਿਰਦੀ ਬਸ ਆ ਇੰਨੀ ਕਹਦਾ ਕੋਈ ਗੱਲ ਨਹੀਂ ਕੋ ਬਾਤ ਹੂੰ ਕੱਲ ਫੇਰ ਪ੍ਰੈਸ ਕਾਨਫਰੰਸ ਤੋਂ ਧਰਨੇ ਕਰਨ ਲਾਂ ਆ ਰਹੇ ਤੇ ਕੱਲ ਕਹਿ ਰਹੇ ਜੀ ਅਸੀਂ ਦੁੱਧ ਨਾਲ ਇਹ ਮੂਰਤੀ ਨਵਾਣੀ ਹੈ ਜੀ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਕਰ ਲਓ ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋ ਫਤਕ ਬਣਾ ਅਸੀਂ ਮਤਲਬ ਅਸੀਂ ਤਾਂ ਤੁਹਾਨੂੰ ਦੱਸਤਾ ਬਾਬਾ ਸਾਹਿਬ ਮੇਦ ਕਰਦਾ ਇਹਨੂੰ ਪੁੱਛੋ ਜਾਲਾ ਪ੍ਰਤਾਪ ਆਜੋ ਇਹਨੂੰ ਕਿੰਨੀ ਜਾਂ ਕਾਂਗਰਸ ਦੀ ਸਰਕਾਰ ਆਈ ਪੰਜਾਬ 'ਚ ਕਦੀ ਇਹਨਾਂ ਨੇ ਲਾਈ ਕਿਤੇ ਉਹਦੀ ਤਸਵੀਰ ਲਾਈ ਕਿਤੇ ਕੋਈ ਗੱਲ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਤੋਂ ਲੈ ਕੇ ਥੱਲੇ ਤੱਕ ਤਸਵੀਲ ਦੇ ਹੱਥ ਦਫ਼ਤਰ ਵਿੱਚ ਜਿੱਥੇ ਸਾਡਾ ਅਧਿਕਾਰੀ ਬੈਠਾ ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ। ਉਹਦੇ ਅਸੀਂ ਕਿਹਨੂੰ ਜਾਨਤ ਦੇ ਦਾਂਗੇ ਕਿ ਬਾਬਾ ਸਾਹਿਬ ਬੇਦਖਰਦੀ ਤਸਵੀਰ ਨੂੰ ਕੋ ਹੱਥ ਲਾਵੇ। ਅੱਛਾ ਵਿਜੇ ਸਾਂਪਲਾਂ ਦਾ ਵੀ ਟਵੀਟ ਆਇਆ ਕਿਤੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਕਟਾਂ ਕਟੀਆਂ। ਮੈਂ ਤਾਂ ਕਹੀ ਜਾਂਦਾ ਇਹ ਮਤਲਬ ਦੇਖੋ ਇਹ ਤਾਂ ਮਤਲਬ ਮੈਂ ਤਾਂ ਇਹ ਕਹਦਾ ਕਿ ਨਿੰਦਨ ਹੋ ਗਿਆ। ਦੁਖਦਾਈ ਗੱਲ ਤੇ ਇੱਕ ਦੇ ਇੱਕ ਤੇ ਗਲਿਆਰੇ ਦੇ ਲਾ ਲਓ। ਦੂਜਾ ਦੁਪਹਿਰੇ ਹੋ ਗਈ। ਲੋਕਾਂ ਦੇ ਸਾਹਮਣੇ ਹੋ ਗਈ ਇਸ ਕਰਕੇ ਮੈਂ ਤੇ ਤੁਹਾਨੂੰ ਪਹਿਲਾਂ ਦੱਸਿਆ ਪਰ ਬੜੀ ਨਿੰਦਨ ਜੋ ਗਿਆ ਤਾਂ ਹੀ ਉਹਨੇ ਹੀ ਆਏ। ਕਿ ਸਾਨੂੰ ਬੜਾ ਇੱਕ ਕੱਲ ਦਾ ਦੁੱਖ ਲੱਗਾ ਕਿ ਯਾ ਮਤਲਬ ਇਹ ਕੱਲ ਕਿੱਦਾਂ ਹੋ ਗਈ ਇੱਥੇ ਭੀੜ ਭੀੜਾਂ ਦਾ ਇਲਾਕਾ ਸਾਰਾ ਇਹ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਜੀ ਕੀ ਨਹੀਂ ਨਹੀਂ ਕੁਛ ਨਹੀਂ ਤੁਹਾਨੂੰ ਸਾਰਾ ਕੋਈ ਸੀਪੀ ਸਾਹਿਬ ਇੱਕ ਦਿਨ ਪੀਸੀ ਕਰਕੇ ਦੱਸਣਗੇ ਉਹਦੀ ਇਹ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਸੀਐਮ ਸਾਹਿਬ ਤੱਕ ਪਹੁੰਚੀ ਦੀ ਗੱਲ ਮੈਂ ਸਾਦੇ ਬਸ ਕੋਲੀ ਪਹੁੰਚੀ ਹੋਊ ਸੀਐਮ